ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਚੱਲ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਤੇ ਆਪਣੀ ਅੱਜ ਦੀ ਵੀਡੀਓ ਹੈਗੀ ਆ ਬਹੁਤ ਹੀ ਕਮਾਲ ਦੀ ਤੇ ਬਹੁਤ ਹੀ ਵਧੀਆ ਤੇ ਤੁਹਾਡੇ ਸਾਰਿਆਂ ਦੇ ਕੰਮ ਦੀ ਆ, ਠੀਕ ਆ। ਤੇ ਕਿਉਂਕਿ ਅੱਜ ਕੋਈ ਬਿਊਟੀ ਨਾਲ ਰਿਲੇਟਡ ਨਹੀਂ ਹੈਗੀ, ਅੱਜ ਆਪਣੇ ਸਰੀਰ ਨਾਲ ਰਿਲੇਟਡ ਆ ਵੀਡੀਓ, ਠੀਕ ਆ। ਤੇ ਅੱਜ ਨਾ ਮੈਂ ਜਿਹੜੀ ਚੀਜ਼ ਲੈ ਰਹੀ ਆ, ਉਹ ਮੈਨੂੰ ਰਾਤ ਜਦੋਂ ਮੈਂ ਭਿਉਣ ਲੱਗੀ ਮੈਨੂੰ ਯਾਦ ਆ ਗਿਆ। ਮੈਂ ਕਿਹਾ ਚਲੋ ਆਪਾਂ ਆਪਣੇ ਭੈਣਾਂ ਨੂੰ, ਆਪਣੇ ਭਰਾਵਾਂ ਨੂੰ, ਸਾਰਿਆਂ ਨੂੰ ਦੱਸ ਦਿੰਨੇ ਆ। ਤੇ ਇਹ ਚੀਜ਼ ਇੱਕ ਬਹੁਤ ਹੀ ਵਧੀਆ ਚੀਜ਼ ਆ ਤੇ ਇਸ ਚੀਜ਼ ਨੂੰ ਖਾਣ ਨਾਲ ਆਪਣੀ ਸਕਿਨ ਵੀ ਵਧੀਆ ਹੁੰਦੀ ਆ, ਆਪਣੇ ਵਾਲ ਵੀ ਵਧੀਆ ਹੁੰਦੇ ਆ ਤੇ ਆਪਣਾ weight ਵੀ ਲੋਸ ਹੁੰਦਾ ਬਹੁਤ ਤੇ ਆਪਣਾ ਪਾਚਨ ਤੰਤਰ ਵੀ ਵਧੀਆ ਹੁੰਦਾ ਤੇ ਆਪਣੀ ਕਈ ਤਰ੍ਹਾਂ ਦੀਆਂ ਜਿਹੜੀਆਂ ਵੀਕਨੈਸ ਆ ਸਰੀਰ 'ਚ, ਉਹ ਵੀ ਪੂਰੀਆਂ ਹੋ ਜਾਂਦੀਆਂ। ਇੱਕ ਨਿੱਕੀ ਨਿੱਕੀ ਛੋਟੀ ਜਿਹੀ ਚੀਜ਼ ਆ ਤੇ ਕੋਈ ਜ਼ਿਆਦਾ ਮਹਿੰਗੀ ਨਹੀਂ ਹੈਗੀ। ਇਹ ਆਪਦੀ ਡਾਈਟ 'ਚ ਜਿਹੜੀ ਕਿ ਸ਼ਾਮਲ ਜ਼ਰੂਰ ਕਰ ਲਿਓ, ਠੀਕ ਆ। ਤੇ ਅੱਜ ਆਪਾਂ ਜਿਹੜੀ ਚੀਜ਼ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਹੈਗੇ Chia seeds. ਹਾਂਜੀ, ਤੇ ਆਪਾਂ ਨਾ ਰਾਤ ਉਹਨੂੰ ਭਿਉਣ ਲੱਗੀ ਸੀ ਮੈਂ ਜਦੋਂ, ਤੇ ਮੈਨੂੰ ਯਾਦ ਆ ਗਿਆ ਤੇ ਮੈਂ ਉਹ ਵੀਡੀਓ ਵਿੱਚ ਲਾ ਦੂੰਗੀ ਤੁਹਾਨੂੰ ਕਿਵੇਂ ਭਿੱਜੇ ਸੀਗੇ। ਤੇ ਉਹ ਆਪਾਂ ਭਿਉਂਤੇ ਸੀਗੇ, ਰਾਤ ਦੇ ਭਿਉਂਤੇ ਹੋਏ ਆ Chia seeds. ਤੇ ਮੈਂ ਡੇਲੀ ਰੂਟੀਨ 'ਚ ਮਤਲਬ ਮੈਨੂੰ ਹੋ ਗਿਆ ਕਾਫੀ ਟਾਈਮ, ਪਹਿਲਾਂ ਮੈਂ ਵੀ ਨਹੀਂ ਲੈਂਦੀ ਹੁੰਦੀ ਸੀ, ਫਿਰ ਮੈਨੂੰ ਲੱਗਿਆ ਵੀ ਇੱਕ ਦੋ ਜਣਿਆਂ ਨੇ ਮੈਨੂੰ ਕਿਹਾ ਵੀ ਉਹ ਵੀ ਚੀਜ਼ ਕਰਿਆ ਕਰ ਯੂਜ਼, ਤਾਂ ਮੇਰਾ ਨਾ weight ਆ ਜਿਹੜਾ ਵਧਣਾ ਸ਼ੁਰੂ ਹੋ ਗਿਆ ਸੀ। ਹੁਣ ਉਹਦੇ ਨਾਲ weight ਦਾ ਜਿਹੜਾ ਬਹੁਤ ਫਰਕ ਪੈ ਗਿਆ ਤੇ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸੋਲਵ ਹੋ ਗਈਆਂ। ਤੇ ਉਹ ਨਾ ਮੈਂ ਮਤਲਬ ਆਹ ਵਾਲੇ ਹੁੰਦੇ Chia seeds, ਦੇਖ ਲਓ, ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀਗਾ। ਖੜ੍ਹ ਜਾਓ, ਦਿਖਾਉਣੀ ਮੈਂ ਤੁਹਾਨੂੰ। ਆਹ ਦੇਖੋ ਜੀ, ਤੁਸੀਂ ਨੇੜੇ ਤੋਂ ਦੇਖ ਲਓ, ਠੀਕ ਆ। ਤੇ ਇਹ ਨਾ ਇੰਨੀ ਕੁ ਵਧੀਆ ਚੀਜ਼ ਆ, ਇੰਨੀ ਕੁ ਵਧੀਆ ਚੀਜ਼ ਆ ਤੇ ਖਾਣ 'ਚ ਵੀ ਕੋਈ ਐ ਨਹੀਂ ਹੈਗਾ ਵੀ ਕੌੜੀ ਆ, ਕੁਛ ਨਹੀਂ ਪਤਾ ਲੱਗਦਾ। ਮੈਂ ਤਾਂ ਸੁਬਾਹ ਉੱਠਣ ਸਾਰ ਪਹਿਲਾਂ ਬੈੱਡ ਤੋਂ ਫੇਰ ਪੈਰ ਨੀਚੇ ਲਾਉਣੀ ਆ, ਮੇਰੇ ਮਤਲਬ ਸਿਰਹਾਣੇ ਹੀ ਪਿਆ ਹੁੰਦਾ ਗਲਾਸ, ਮੈਂ ਤੇ ਉਦੋਂ ਹੀ ਬਸ ਚੱਕ ਕੇ ਇਹਨੂੰ ਪੀ ਕੇ ਉਸ ਤੋਂ ਬਾਅਦ ਮੈਂ ਬਰੱਸ਼ ਵਗੈਰਾ ਕਰਨ ਜਾਂਦੀ ਆ ਆਪਦਾ। ਤੇ ਬਹੁਤ ਹੀ ਵਧੀਆ ਚੀਜ਼ ਹੈ, ਇਹਦੇ ਨਾਲ ਮੇਰਾ ਪੇਟ ਆ ਜਿਹੜਾ, ਪਰ ਮੈਨੂੰ ਭੁੱਖ ਮਤਲਬ ਅੱਧੇ ਦਿਨ ਤੋਂ ਬਾਅਦ ਲੱਗਦੀ ਆ, ਭੁੱਖ ਵੀ ਨਹੀਂ ਲੱਗਦੀ ਹੈਗੀ ਛੇਤੀ ਕਿਤੇ ਵੀ ਆਪਾਂ ਨੂੰ ਐਂ ਲੱਗੇ ਵੀ ਆਪਣਾ ਪੇਟ ਖਾਲੀ ਹੈ। ਵੈਸੇ ਚਾਹ ਤਾਂ ਮੈਂ ਪੀਂਦੀ ਨਹੀਂ ਹੈਗੀ ਸੁਬਾਹ ਦੀ, ਸਿਰਫ ਦੁਪਹਿਰ ਦੀ ਚਾਹ ਪੀਂਦੀ ਹਾਂ, ਚਾਹ ਮੈਂ ਕਦੇ ਨਹੀਂ ਪੀਤੀ ਸੁਬਾਹ ਵਾਲੀ। ਤੇ ਸੁਬਾਹ ਤਾਂ ਮੈਂ ਅੱਗੇ ਵੀ ਸਿੰਪਲ ਪਾਣੀ ਪੀਂਦੀ ਹੁੰਦੀ ਸੀ, ਹੁਣ ਮੈਂ ਪਹਿਲਾਂ ਇਹ ਵਾਲਾ ਪਾਣੀ ਪੀ ਲੈਂਦੀ ਹਾਂ ਤੇ ਉਸ ਤੋਂ ਬਾਅਦ ਮੈਂ ਅੱਧੇ ਪੌਣੇ ਘੰਟੇ ਬਾਅਦ ਫੇਰ ਇੱਕ ਗਲਾਸ ਕੋਸੇ ਪਾਣੀ ਦਾ ਕਰਕੇ ਪੀ ਲੈਂਦੀ ਹਾਂ। ਤੇ ਜਦੋਂ ਮੈਂ ਬਰੱਸ਼ ਵਗੈਰਾ ਕਰਕੇ ਜਾਂਦੀ ਹਾਂ, ਆਟਾ ਊਟਾ ਗੁੰਨ ਕੇ, ਤੇ ਫਿਰ ਮੈਂ ਇਹ ਇੱਕ ਗਲਾਸ ਸਿੰਪਲ ਪਾਣੀ ਦਾ ਪੀ ਲੈਂਦੀ ਹਾਂ। ਫਿਰ ਅੱਧੇ ਪੌਣੇ ਘੰਟੇ ਬਾਅਦ ਫਿਰ ਉੱਥੇ ਰਸੋਈ 'ਚ ਮਤਲਬ ਕਿ ਮੇਰਾ 2-2.5 ਘੰਟਿਆਂ ਦਾ ਕੰਮ ਹੁੰਦਾ ਜਿਹੜਾ ਸੁਬਾਹ ਸੁਬਾਹ, ਉਦੋਂ ਮੈਂ 2.5 3 ਗਲਾਸ 4 ਗਲਾਸ ਦੇ ਨੇੜੇ ਪਾਣੀ ਪੀ ਲੈਂਦੀ ਹਾਂ ਤੁਰੇ ਫਿਰਦੀ ਫਿਰਦੀ, ਤੇ ਜਿਹਦੇ ਨਾਲ ਮੈਨੂੰ ਭੁੱਖ ਲੱਗਦੀ ਨਹੀਂ ਹੈਗੀ ਵੀ ਛੇਤੀ ਕਿਤੇ ਵੀ ਆਪਾਂ ਨੂੰ ਲੱਗੇ ਵੀ ਆਪਣਾ ਢਿੱਡ ਖਾਲੀ ਆ। ਤੇ ਜਦੋਂ ਮੈਨੂੰ ਐਂ ਲੱਗਦਾ ਵੀ ਮੈਨੂੰ ਹੁਣ ਬਈ ਮੈਨੂੰ ਹੋਰ ਹੀ ਹੁੰਦਾ ਵੀ ਮੇਰਾ ਢਿੱਡ ਜਿਹਾ ਖਾਲੀ ਲੱਗਦਾ, ਮੈਂ ਉਦੋਂ ਹੀ ਪਾਣੀ ਦਾ ਗਲਾਸ ਪੀ ਲੈਂਦੀ ਹਾਂ।
ਠੀਕ ਆ। ਤੇ ਇੱਕ ਤਾਂ ਮੈਨੂੰ ਇਹ ਲੱਗਿਆ ਇਹਦੇ 'ਚ ਵੀ ਇੱਕ ਤਾਂ ਆਪਣਾ ਢਿੱਡ ਭਰਿਆ ਭਰਿਆ ਰਹਿੰਦਾ ਇਹਦੇ ਨਾਲ ਜਦੋਂ ਮੈਂ ਇਹਨੂੰ ਸੁਬਾਹ ਪੀ ਲੈਂਦੀ ਹਾਂ। ਦੂਸਰੇ ਨੰਬਰ 'ਤੇ ਮੈਨੂੰ ਲੱਗਿਆ ਵੀ ਮੇਰੇ ਵਾਲ ਝੜਨੇ ਜਿਹੜੇ ਬਹੁਤ ਘੱਟ ਹੋ ਗਏ। ਵਾਲ ਬਹੁਤ ਝੜਨ ਲੱਗ ਗਏ ਸੀ ਪਹਿਲਾਂ ਮੇਰੇ, ਐਵੇਂ ਨਾ ਲੰਬੇ ਲੰਬੇ ਲਹਿੰਦੇ ਸੀ। ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ ਆ ਗਈ ਸੀ, ਮੈਂ ਥੋੜ੍ਹੀ ਜਿਹੀ ਬਿਮਾਰ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਵਾਲ ਆ ਜਿਹੜੇ ਲੰਬੇ ਲੰਬੇ ਲਹਿਣ ਲੱਗ ਗਏ ਸੀ, ਐਂ ਗੁੱਛੇ ਹੀ ਲਹਿੰਦੇ ਸੀ, ਐਂ ਜਦੋਂ ਮੈਂ ਵਾਹੁੰਦੀ ਸੀ ਐਂ ਲੰਬੇ ਹੀ ਨਿਕਲਦੇ ਸੀਗੇ ਅਤੇ ਨਹਾਉਂਦਿਆਂ ਤੋਂ ਵੀ। ਅਤੇ ਉਹ ਚੀਜ਼ ਦਾ ਵੀ ਮੈਨੂੰ ਲੱਗਿਆ ਵੀ ਫਰਕ ਲੱਗਿਆ ਇਸ ਚੀਜ਼ ਨਾਲ, ਕਿਉਂਕਿ ਇਸ ਵਿੱਚ ਇੱਕ ਤਾਂ ਕੈਲਸ਼ੀਅਮ, ਪ੍ਰੋਟੀਨ ਭਰਪੂਰ ਮਾਤਰਾ ਵਿੱਚ ਹੁੰਦਾ ਅਤੇ ਫਾਈਬਰ ਤਾਂ ਬਹੁਤ ਜ਼ਿਆਦਾ ਹੁੰਦਾ ਹੈਗਾ, ਅਤੇ ਜਿਹਦੇ ਨਾਲ ਆਪਣਾ ਪੇਟ ਆ ਤੁਹਾਨੂੰ ਪਤਾ ਭਰਿਆ ਲੱਗੂਗਾ ਜਦੋਂ ਫਾਈਬਰ ਆਪਾਂ ਨੂੰ ਹੋਊਗਾ। ਜਿੰਨਾ ਕੁ ਆਪਾਂ ਨੂੰ ਰੋਜ਼ ਦਾ ਚਾਹੀਦਾ ਇਹਦੇ 'ਚ ਇੰਨਾ ਹੁੰਦਾ ਆਪਣੇ ਵਾਸਤੇ। ਅਤੇ ਇਹ ਨਾ ਮੈਂ ਰਾਤ ਨੂੰ ਭਿਉਂ ਦਿੰਦੀ ਹਾਂ। ਦੇਖੋ ਹੁਣ ਮੇਰੇ ਭਿੱਜੇ ਪਏ ਸੀ। ਇੱਕ ਚਮਚ ਫੁੱਲ ਭਰ ਕੇ, ਜਿਵੇਂ ਮੇਰਾ ਚਮਚ ਨਾਲ ਹੀ ਰੱਖਿਆ ਹੋਇਆ ਡੱਬੀ ਦੇ, ਵੀ ਮੈਂ ਡੱਬੀ 'ਚ ਪਾ ਕੇ ਰੱਖੇ ਹੋਏ ਆ। ਇਹ ਫੁੱਲ ਭਰੀ ਸੀ, ਹੁਣ ਤਾਂ ਇੰਨੇ ਕੁ ਰਹਿ ਗਏ ਆ, ਫਿਰ ਮੈਂ ਮੰਗਾ ਲੈਂਦੀ ਹਾਂ। ਛੋਟੀ ਜਿਹੀ ਪੈਕਿੰਗ ਵੀ ਆਉਂਦੀ ਆ, ਵੱਡੀ ਵੀ ਆਉਂਦੀ। ਮੈਂ ਜ਼ਿਆਦਾ ਵੱਡੀ ਮੰਗਾ ਕਿਉਂਕਿ ਫਿਰ ਮੈਨੂੰ ਐਂ ਲੱਗਦਾ ਵੀ ਵੱਡੀ ਜ਼ਿਆਦਾ ਕੀ ਕਰਨੀ, ਇੰਨੇ ਕੁ ਵਾਹਵਾ ਸਾਰੇ ਬਣ ਜਾਂਦੇ ਇਹ। ਅਤੇ ਇੰਨੇ ਕੁ ਬਸ ਮੈਂ ਇੰਨੇ ਕੁ ਪਾ ਦਿੰਦੀ ਹਾਂ ਇਹ ਡੇਲੀ ਦੇ ਇੰਨੇ ਕੁ, ਦੇਖ ਲਓ ਤੁਸੀਂ। ਅਤੇ ਇੱਕ ਗਲਾਸ ਪੂਰਾ ਇੰਨਾ ਸਾਰਾ ਬਣ ਜਾਂਦਾ ਐਵੇਂ ਦਾ। ਆ ਦੇਖੋ, ਇਹ ਰਾਤ ਦੇ ਭਿੱਜੇ ਹੋਏ ਆ, ਓਵਰਨਾਈਟ ਇਹਨੂੰ ਰੱਖਣਾ ਸੁਬਾਹ। ਅਤੇ ਕਈ ਤਾਂ ਮਤਲਬ ਇਹਨੂੰ ਦੁੱਧ 'ਚ ਪਾ ਕੇ ਵੀ ਪੀ ਲੈਂਦੇ ਆ, ਦਹੀਂ 'ਚ ਵੀ, ਸਲਾਦ 'ਚ ਵੀ। ਤੁਸੀਂ ਆਪਦੀ ਨਾ ਡਾਈਟ 'ਚ ਇਸ ਚੀਜ਼ ਨੂੰ ਐਡ ਕਰਨਾ, ਬਸ ਇਹ ਚੀਜ਼ ਆ ਵੀ ਤੁਹਾਡੀ ਇਹਦੇ ਨਾਲ ਸਕਿਨ ਆ ਜਿਹੜੀ ਟਾਈਟ ਹੁੰਦੀ ਆ, ਸਕਿਨ ਨੂੰ ਬਹੁਤ ਫਰਕ ਪੈਂਦਾ ਹੈਗਾ, ਵਾਲਾਂ ਦੀ ਸਮੱਸਿਆ ਦਾ ਹੱਲ ਹੋ ਜਾਂਦਾ, ਭਾਰ ਆ ਜਿਹੜਾ ਘੱਟ ਜਾਂਦਾ, ਠੀਕ ਆ। ਇਹਦੇ ਵਿੱਚ ਕੈਲਸ਼ੀਅਮ ਇੰਨਾ ਕੁ ਜ਼ਿਆਦਾ ਹੁੰਦਾ, ਇੰਨਾ ਕੁ ਜ਼ਿਆਦਾ ਹੁੰਦਾ, ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਜਿਹੜੇ ਨਾਲ ਕਿ ਆਪਣੀਆਂ ਹੱਡੀਆਂ ਜਿਹੜੀਆਂ ਮਜ਼ਬੂਤ ਹੁੰਦੀਆਂ। ਤੁਹਾਨੂੰ ਪਤਾ ਹੀ ਵੀ ਜਦੋਂ ਆਪਣੇ 'ਚ ਕੈਲਸ਼ੀਅਮ ਦੀ ਘਾਟ ਆਉਂਦੀ, ਉਦੋਂ ਹੀ ਆਪਣੀਆਂ ਹੱਡੀਆਂ ਜਿਹੜੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ। ਜੇ ਆਪਣੇ ਸਰੀਰ 'ਚ ਕੈਲਸ਼ੀਅਮ ਭਰਪੂਰ ਮਾਤਰਾ 'ਚ ਰਹੂਗਾ ਤਾਂ ਜਿਹੜੀ ਕਿ ਹੱਡੀਆਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਠੀਕ ਆ। ਅਤੇ ਓਮੇਗਾ 3 ਇਹ 'ਚ ਬਹੁਤ ਜ਼ਿਆਦਾ ਹੁੰਦਾ ਹੈਗਾ, ਜਿਹੜਾ ਕਿ ਆਪਣੇ ਪਾਚਨ ਤੰਤਰ ਨੂੰ ਠੀਕ ਰੱਖਦਾ ਹੈ। ਵਜਨ ਆ ਜਿਹੜਾ ਇਹ ਵੀ ਵਜਨ ਤਾਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ ਘਟਾਉਂਦਾ ਹੀ ਘਟਾਉਂਦਾ, ਕਿਉਂਕਿ ਮੈਨੂੰ ਫਰਕ ਲੱਗਿਆ ਇਸ ਚੀਜ਼ ਦਾ। ਕੋਈ ਆਪਾਂ ਨੂੰ ਬਸ ਇੱਕ ਨਾ ਇਹ ਆ ਵੀ ਜਦੋਂ ਆਪਾਂ ਇਹਨੂੰ ਪੀਣਾ ਸ਼ੁਰੂ ਕਰ ਦੋ, ਨਾਲ ਤੁਸੀਂ ਜੇ ਵਜਨ ਘਟਾਉਣ ਵਾਸਤੇ ਪੀਣਾ ਸ਼ੁਰੂ ਕਰਨਾ, ਤੁਸੀਂ ਇੱਕ ਮਿੱਠਾ ਬੰਦ ਕਰ ਦਿਓ ਬਸ। ਜੇ ਤੁਸੀਂ ਨਾਰਮਲ ਵੈਸੇ ਹੀ ਪੀਣਾ ਤਾਂ ਕੋਈ ਗੱਲ ਨਹੀਂ, ਫਿਰ ਕੋਈ ਦਿੱਕਤ ਨਹੀਂ। ਜੇ ਤੁਸੀਂ ਕਹਿੰਦੇ ਹੋ ਵੀ ਮੇਰਾ ਵਜਨ ਘੱਟ ਜੇ, ਚੀਆ seeds ਨੂੰ ਤੁਸੀਂ ਨਾਲ ਆਪਦੀ ਡਾਈਟ 'ਚ ਸ਼ਾਮਲ ਕਰ ਲਓ ਤਾਂ ਤੁਹਾਡਾ ਵਜਨ ਘਟੂਗਾ ਹੀ ਘਟੂਗਾ। ਤੁਸੀਂ ਨਾ ਮਿੱਠਾ ਬਿਲਕੁਲ ਬੰਦ ਕਰ ਦਿਓ, ਮਿੱਠੇ ਨੂੰ ਟੱਚ ਤੱਕ ਨਹੀਂ ਕਰਨਾ। ਤੁਸੀਂ ਚਾਹ ਜਿਹੜੀ ਫਿੱਕੀ ਪੀਣੀ, ਕੌਫੀ, ਦੁੱਧ ਜੋ ਵੀ ਤੁਸੀਂ ਪੀਂਦੇ ਹੋ ਉਹ ਫਿੱਕੀ ਪੀਣੀ ਸ਼ੁਰੂ ਕਰ ਦਿਓ, ਨਾ ਖੰਡ ਅਤੇ ਨਾ ਗੁੜ, ਦੋਨੇ ਚੀਜ਼ਾਂ ਹੀ ਮਿੱਠੀਆਂ। ਕਈ ਕਹਿ ਦਿੰਦੇ ਆ ਜੀ ਅਸੀਂ ਤਾਂ ਖੰਡ ਬੰਦ ਕੀਤੀ ਆ, ਗੁੜ ਖਾ ਲੈਂਦੇ ਹਾਂ। ਗੁੜ ਵੀ ਤਾਂ ਮਿੱਠੇ 'ਚ ਹੀ ਆਉਂਦਾ ਨਾ, ਠੀਕ ਆ ਨਾ। ਅਤੇ ਮਿੱਠਾ ਬਿਲਕੁਲ ਬੰਦ ਕਰ ਦਿਓ, ਠੀਕ ਆ। ਫਿਰ ਥੋੜ੍ਹੇ ਟਾਈਮ ਲਈ, ਐਂ ਨਹੀਂ ਵੀ ਤੁਸੀਂ ਸਦਾ ਲਈ ਬੰਦ ਕਰ ਦਿਓ, 2-3 ਮਹੀਨਿਆਂ ਲਈ ਬੰਦ ਕਰ ਦਿਓ। ਤੁਹਾਡਾ weight ਆ ਜਦੋਂ ਠੀਕ ਹੋ ਗਿਆ, ਤੁਸੀਂ ਉਸ ਤੋਂ ਬਾਅਦ ਆਪਦੀ ਡਾਈਟ 'ਤੇ ਧਿਆਨ ਦੇ ਲਿਓ ਅਤੇ ਤੁਹਾਡਾ weight ਆ ਜਿਹੜਾ ਕਦੇ ਵਧੂਗਾ ਹੀ ਨਹੀਂ ਹੈਗਾ, ਠੀਕ ਆ। ਇੱਕ ਜੈਲ ਜਿਹੀ ਵਰਗਾ ਬਣ ਜਾਂਦਾ, ਜੈਲ ਜਿਹੀ ਵਰਗਾ ਪੇਸਟ ਬਣ ਜਾਂਦਾ ਵੀ ਐਵੇਂ ਜਦੋਂ ਆਪਾਂ ਵੇਖ ਭਿਉਂ ਲੈਂਦੇ ਹਾਂ ਨਾ ਇਹਨੂੰ, ਆਵੇ ਦਿਖਾਉਣੀ ਮੈਂ ਤੁਹਾਨੂੰ ਇੱਕ, ਆਹ ਦੇਖੋ, ਇਹ ਨਾ ਜਿਵੇਂ ਸਕਿਨ ਲਟਕ ਜਾਂਦੀ ਆ ਆਪਣੀ, ਜਿਹੜੀ ਲਟਕ ਜਾਂਦੀ ਹੈ ਸਕਿਨ, ਛੇਤੀ ਆਪਣੀ ਬੁੱਢੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਉਮਰ ਤੋਂ ਪਹਿਲਾਂ ਆਪਣੀ ਜਿਹੜੀ ਸਕਿਨ ਆ ਢਿੱਲੀ ਪੈ ਜਾਂਦੀ ਆ। ਉਸ ਚੀਜ਼ ਨੂੰ ਵੀ ਇਹ ਜਿਹੜਾ ਆਪਾਂ ਡਾਈਟ ਆ ਜਿਹੜੀ ਲਵਾਂਗੇ, ਇਹ ਵਾਲੀ 'ਚ ਆਪਦੀ ਸ਼ਾਮਲ ਕਰ ਲਾਂਗੇ, ਇਹ ਵਾਲੇ ਚੀਆ seeds, ਤਾਂ ਸਕਿਨ 'ਤੇ ਵੀ ਬਹੁਤ ਅਸਰ ਦਿਖਦਾ ਹੈਗਾ ਇਸ ਚੀਜ਼ ਦਾ। ਅਤੇ ਵਾਲਾਂ ਲਈ, ਸਕਿਨ ਲਈ, ਆਪਣੇ ਪਾਚਨ ਤੰਤਰ ਲਈ ਇੰਨੀ ਕੁ। ਬਸ ਮੈਂ ਉਹ ਰਾਤ ਵਾਲੀ ਵੀਡੀਓ ਆ ਜਿਹੜੀ ਤੁਹਾਡੇ ਵੀਡੀਓ ਦੇ ਵਿੱਚ ਲਾ ਦੂੰਗੀ, ਕਿਵੇਂ ਆਪਾਂ ਇਹਨੂੰ ਭਿਉਣਾ ਰਾਤ ਨੂੰ। ਇਹ ਭਿਉਣਾ ਕੰਚ ਦੇ ਗਲਾਸ 'ਚ ਹੀ, ਇਹ ਵੀ ਤੁਸੀਂ ਧਿਆਨ ਰੱਖਣਾ, ਕਿਉਂਕਿ ਕੰਚ ਦਾ ਗਲਾਸ 'ਚ ਨਾ ਜ਼ਰੂਰੀ ਹੈ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਤੁਸੀਂ ਰਾਤ ਨੂੰ ਭਿਉਂ ਕੇ ਰੱਖਣੀਆਂ ਹੁੰਦੀਆਂ ਨਾ, ਉਹ ਕੰਚ ਦੇ ਗਲਾਸ 'ਚ ਹੀ ਭਿਉਂਇਆ ਕਰੋ। ਕੁਛ ਵੀ ਚਾਹੇ ਤੁਸੀਂ ਖਾਂਦੇ ਹੋ, ਕੋਈ ਵੀ ਚੀਜ਼ ਆ, ਕਈ ਵਾਰੀ ਕੋਈ ਮਤਲਬ ਉਹ ਖਾਂਦੇ ਹੈਗੇ ਬਦਾਮ ਵਗੈਰਾ ਜਾਂ ਕੁਛ, ਉਹ ਤਾਂ ਚਲੋ ਠੰਡੇ 'ਚ ਰੱਖ ਦਿੰਦੇ ਆ, ਠੀਕ ਆ। ਅਤੇ ਵੈਸੇ ਕੰਚ ਦੇ ਗਲਾਸ 'ਚ ਮੈਂ ਪਹਿਲਾਂ ਉਹ ਇਮਲੀ ਵਾਲਾ ਵੀ ਪੀਂਦੀ ਹੁੰਦੀ ਸੀਗੀ, ਕਿਉਂਕਿ ਮੇਰੇ ਲੀਵਰ ਬਹੁਤ ਜ਼ਿਆਦਾ ਫੈਟੀ ਹੋ ਗਿਆ ਸੀ। ਉਹ ਵੀ ਇੰਨਾ ਕੁ ਕਾਰਗਰ ਨੁਸਖਾ ਨਾ, ਮੈਨੂੰ ਲੱਗਦਾ ਵੀ ਮੈਂ ਦਵਾਈ ਨਾਲੋਂ ਜ਼ਿਆਦਾ ਉਸ ਚੀਜ਼ ਨੇ ਅਸਰ ਕਰਿਆ ਸੀ ਮੇਰੇ 'ਤੇ। ਇਮਲੀ ਅਤੇ ਉਹ ਆਲੂ ਬੁਖਾਰਿਆਂ ਵਾਲਾ, ਉਹ ਵੀ ਕੰਚ ਦੇ ਗਲਾਸ 'ਚ ਹੀ ਭਿਉਣਾ ਹੁੰਦਾ, ਠੀਕ ਆ। ਜ਼ਿਆਦਾਤਰ ਚੀਜ਼ਾਂ ਜਿਹੜੀਆਂ ਕੰਚ ਦੇ ਗਲਾਸ 'ਚ ਭਿਉਂ ਕੇ ਖਾਧੀਆਂ ਜਾਂਦੀਆਂ। ਅਤੇ ਇਹਨੂੰ ਵੈਸੇ ਦੁੱਧ ਦੱਧ 'ਚ ਕਈ ਭਿਉਂ ਲੈਂਦੇ ਆ, ਪਰ ਮੈਂ ਦੁੱਧ ਦੱਧ 'ਚ ਨਹੀਂ ਭਿਉਂਦੀ, ਮੈਂ ਤਾਂ ਪਾਣੀ 'ਚ। ਪਾਣੀ 'ਚ ਕਹਿੰਦੇ ਆ ਸਭ ਤੋਂ ਬੈਸਟ ਆ, ਪਾਣੀ ਦੇ ਵਿੱਚ ਹੀ ਆ। ਸੁਬਾਹ ਖਾਲੀ ਪੇਟ ਲੈਣਾ, ਜੇ ਆਪਾਂ ਮਤਲਬ ਕੋਈ ਵੈਸੇ ਉਂਝ ਪੀ ਜਾਂਦੇ ਹੋ ਤੁਸੀਂ ਸ਼ੌਂਕੀਆ ਤੌਰ 'ਤੇ, ਤਾਂ ਜਿਵੇਂ ਮਰਜ਼ੀ ਪੀ ਲਓ ਤੁਸੀਂ, ਦੁੱਧ 'ਚ ਪਾ ਕੇ ਸਮੂਦੀ ਬਣਾ ਕੇ ਪੀ ਲਓ ਇਹਦੀ, ਅਤੇ ਉਹਦੇ 'ਤੇ ਸਲਾਦ 'ਤੇ ਪਾ ਕੇ ਖਾ ਲਓ, ਜਿਵੇਂ ਮਰਜ਼ੀ। ਪਰ ਜੇ ਕੋਈ ਆਪਾਂ ਨੂੰ ਪ੍ਰੋਬਲਮ ਆ, ਜਿਵੇਂ ਹੁਣ ਮੈਂ ਵੇਟ ਵਾਸਤੇ ਜਾਂ ਆਪਦੇ ਵਾਲਾਂ ਵਾਸਤੇ ਜਾਂ ਆਪਦੀ ਸਕਿਨ ਵਾਸਤੇ, ਤਾਂ ਇਹਨੂੰ ਆਪਾਂ ਰਾਤ ਨੂੰ ਪਾਣੀ 'ਚ ਭਿਉਂ ਕੇ ਪੀਂਦੀ ਹਾਂ ਸੁਬਾਹ, ਠੀਕ ਆ। ਸੁਬਾਹ ਉੱਠਣ ਸਾਰ ਮੈਂ ਇਹਨੂੰ ਪੀ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਆਪਾਂ ਆਪਦਾ ਕੰਮ ਧੰਦੇ ਨੂੰ ਲੱਗੀਦਾ। ਅਤੇ ਪਾਣੀ ਤਾਂ ਹਰ ਇੱਕ ਨੂੰ ਜ਼ਰੂਰੀ ਆ ਪੀਣਾ, ਨਾਲੇ ਪਾਣੀ ਪੀਤਾ ਜਾਂਦਾ, ਨਾਲੇ ਇਹ ਚੀਜ਼ ਖਾਧੀ ਜਾਂਦੀ ਆ ਨਾਲ ਹੀ, ਅਤੇ ਇਹਦਾ ਪਤਾ ਹੀ ਨਹੀਂ ਲੱਗਦਾ ਮੂੰਹ 'ਚ ਜਾਂਦੀ ਤਾਂ ਇੰਨੀ ਜ਼ਿਆਦਾ ਵਧੀਆ। ਗ੍ਰੈਂਡ ਗਰੂੰਡ ਕਰਨ ਵਾਲੇ ਟਾਈਮ ਚੱਕਰ 'ਚ ਮੈਂ ਪੈਂਦੀ ਨਹੀਂ, ਮੈਂ ਤਾਂ ਸਿੰਪਲ ਐਂ ਹੀ ਖਾ ਲੈਂਦੀ ਹਾਂ, ਠੀਕ ਆ। ਅਤੇ ਬਸ ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਅਤੇ ਧੰਨਵਾਦ ਤੁਹਾਡਾ ਬਹੁਤ ਜ਼ਿਆਦਾ, ਜਿਹੜੇ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਵਾਚ ਕਰਦੇ ਆ, ਠੀਕ ਆ। ਅਤੇ ਐਵੇਂ ਹੀ ਜਿਹੜਾ ਆਪਣਾ ਪਿਆਰ ਆਪਦਾ ਬਣਾਈ ਰੱਖਿਓ ਆਪਣੇ ਨਾਲ, ਅਤੇ ਆਪਣੀ ਫੈਮਿਲੀ ਆ ਜਿਹੜੀ ਹੌਲੀ ਹੌਲੀ ਵੱਧ ਰਹੀ ਆ, ਅਤੇ ਭੈਣ ਭਰਾਵਾਂ ਦਾ ਤੁਹਾਡੇ ਨਾਲ ਦੀ ਸਪੋਰਟ ਨਾਲ ਹੀ ਆਪਾਂ, ਠੀਕ ਆ। ਜੇਕਰ ਤੁਸੀਂ ਸਪੋਰਟ ਕਰਦੇ, ਆਪਾਂ ਤੁਹਾਡੇ ਲਈ ਕੁਛ ਨਾ ਕੁਛ ਨਵਾਂ ਕਰਦੇ ਹੀ ਰਹਿੰਦੇ ਹਾਂ, ਠੀਕ ਆ। ਜਿਵੇਂ ਦੀ ਜਿਹੜੀ ਚੀਜ਼ ਆਪਾਂ ਨੂੰ ਪਤਾ ਹੁੰਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਈਦੀ ਆ, ਹੋਰ ਕੋਈ ਜ਼ਿਆਦਾ ਕੁਛ ਨਹੀਂ। ਆਪਾਂ ਵੀ ਕੋਈ ਤੁਹਾਡੇ ਵਰਗੇ ਹੀ ਆ, ਆਮ ਹੀ, ਠੀਕ ਆ। ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਨੂੰ ਕੁਛ ਜ਼ਿਆਦਾ ਪਤਾ, ਬਸ ਐਂ ਆ ਵੀ ਕਈ ਵਾਰੀ ਕਿਸੇ ਭੈਣ ਭਰਾ ਨੂੰ ਕੋਈ ਚੀਜ਼ ਦਾ ਨਹੀਂ ਪਤਾ ਲੱਗਦਾ, ਤਾਂ ਆਪਾਂ ਉਹ ਚੀਜ਼ ਆ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਲਈਦੀ ਆ। ਅਤੇ ਚਲੋ ਜਿਹਨੂੰ ਵਧੀਆ ਲੱਗਦੀ ਹੁੰਦੀ ਆ, ਉਹ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਵੀ ਜਿਹਨੂੰ ਨਹੀਂ ਵਧੀਆ ਲੱਗਦਾ ਹੁੰਦਾ ਉਹ ਨਾ ਦੇਖਿਆ ਕਰੋ, ਠੀਕ ਆ। ਚਲੋ ਜੀ ਠੀਕ ਆ, ਓਕੇ ਬਾਏ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਆ ਕਹਿੰਦੀ ਮੈਂ ਵੀ ਨਾਲ ਬੈਠੂੰਗੀ ਇਹਦੇ, ਕਿਉਂਕਿ ਅੱਜ ਛੁੱਟੀ ਸੀਗੀ ਤੇ ਕਹਿੰਦੀ ਮੈਂ ਵੀ ਬੈਠਣਾ ਮੰਮਾ ਨਾਲ। ਮੈਂ ਕਿਹਾ ਚਲੋ ਜੀ ਬੈਠ ਜਾਓ। ਤੇ ਚਲੋ ਜੀ ਠੀਕ ਆ, ਓਕੇ ਬਾਏ ਕਰ ਦਿਓ ਬੇਟਾ, ਬਾਏ ਜੀ।
ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਸਵਾਲਾਂ ਸ਼ੂਟਰ ਹਾਲੇ ਵੀ ਪੁਲਿਸ ਦੀ ਗ੍ਰਿਫਤ ਚੋਂ ਬਾਹਰ ਹੈ। ਹਾਂ, ਜਸਪ੍ਰੀਤ ਤੇ ਰਾਹੁਲ ਨਾਮ ਦੇ ਦੋ ਸ਼ਖਸ ਜੋ ਕਿ ਇਸ ਕਤਲਕਾਂਡ ਦੇ ਨਾਲ ਜੁੜੇ ਤੇ ਮੁਲਜ਼ਮਾਂ ਦੇ ਸਾਥੀ ਦੱਸੇ ਜਾ ਰਹੇ ਨੇ, ਉਹ ਜ਼ਰੂਰ ਮਾਰੇ ਗਏ, ਪਰ ਪੁਲਿਸ ਐਨਕਾਊਂਟਰ ਤੇ ਵੀ ਸਵਾਲ ਖੜੇ ਹੋ ਗਏ, ਉਹ ਵੀ ਇੱਕ ਦੋ ਨਹੀਂ, ਸਵਾਲ ਕਈ ਨੇ। ਉਹਨਾਂ ਦਾ ਵੀ ਜ਼ਿਕਰ।
Video camera action.
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋ ਦਿਨ ਤੱਕ ਲਗਾਤਾਰ ਵੱਖ-ਵੱਖ ਪਿੰਡਾਂ ਦੇ ਵਿੱਚ।